ਹੈਲੋ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਤੇ ਸਵਾਗਤ ਹੈ ਤੁਹਾਡਾ Lucky Doaba Vlogs ਦੀ ਇੱਕ ਹੋਰ ਮਜ਼ੇਦਾਰ ਵੀਡੀਓ ਦੇ ਨਾਲ। ਤੇ ਦੋਸਤੋ, ਇਹ ਮਜ਼ੇਦਾਰ ਵੀਡੀਓ ਇਸ ਲਈ ਆ, ਅੱਜ ਅਸੀਂ ਜਾ ਰਹੇ ਹਾਂ ਜੀ ਮਾਤਾ ਰਾਣੀ ਦੇ ਦਰਸ਼ਨ ਕਰਨ। ਤੇ ਕਾਫੀ ਟਾਈਮ ਤੋਂ ਅਸੀਂ ਮਾਤਾ ਰਾਣੀ ਦੇ ਦਰਬਾਰ ਤੇ ਗਏ ਨਹੀਂ। ਚਲੋ ਮੈਂ ਕਿਹਾ ਆਪ ਵੀ ਜਾਂਦੇ ਹਾਂ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਤੇ ਦੋਸਤੋ, ਆਪਾਂ ਇਸ ਟਾਈਮ ਪਹੁੰਚ ਚੁੱਕੇ ਆ ਹੁਸ਼ਿਆਰਪੁਰ ਤੋਂ ਬਾਰਾਂ ਤੋਂ ਤੇਰਾਂ ਕਿਲੋਮੀਟਰ ਦੂਰ chabbewal ਦੇ ਵਿੱਚ। ਤੇ chabbewal ਦੇ ਵਿੱਚ ਮਸ਼ਹੂਰ ਹੈਗੀ ਆ ਮਾਤਾ ਰਾਜਨੀ ਜੀ ਦਾ ਮੰਦਿਰ ਹੈਗਾ ਆ, ਉਹ ਬਹੁਤ ਮਸ਼ਹੂਰ ਹੈਗਾ ਇੱਥੇ ਦਾ। ਤੇ ਚਲੋ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ, ਉੱਥੇ ਦੇ ਇਤਿਹਾਸ ਬਾਰੇ ਜਾਣਾਂਗੇ ਪੰਡਤ ਜੀ ਕੋਲੋਂ। ਚਲੋ ਮਿਲਦੇ ਆ ਤੁਹਾਨੂੰ chabbewal. ਬਾਕੀ chabbewal ਤੋਂ ਅੱਗੇ ਇੱਕ ਕਿਲੋਮੀਟਰ ਅੱਗੇ ਜਾ ਕੇ ਨਾ ਇਹ ਦਰਬਾਰ ਵਿੱਚ ਨੂੰ ਪੈਂਦਾ, ਪਿੰਡਾਂ ਦੇ ਵਿੱਚ ਨੂੰ ਦੋ ਤੋਂ ਢਾਈ ਕਿਲੋਮੀਟਰ ਬਾਟ ਆ। ਚਲੋ ਤੁਹਾਨੂੰ chabbewal ਜਾ ਕੇ ਮਿਲਦੇ ਆ। ਹਾਂਜੀ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਜੀ chabbewal ਤੋਂ ਇੱਕ ਕਿਲੋਮੀਟਰ ਅੱਗੇ ਜਾ ਕੇ ਪਿੰਡ ਪੈਂਦਾ ਇੱਧਰ ਨੂੰ, ਦੇਖ ਸਕਦੇ ਹੋ ਤੁਸੀਂ। ਆ ਪਿੱਛੇ chabbewal ਹੈ ਜੀ, ਤੇ ਆ ਸਾਹਮਣੇ ਆ ਰੋਡ ਚੱਲ ਜਾਂਦਾ ਗੜ੍ਹਸ਼ੰਕਰ ਮਾਲਪੁਰ ਵਾਲੀ ਸਾਈਡ ਨੂੰ। ਤੇ ਚਲੋ ਅਸੀਂ ਚੱਲਦੇ ਆ ਜੀ। ਆਹ ਦੇਖੋ ਸਕੂਲ ਹੈਗਾ ਆਕਸਫੋਰਡ ਰੋਡ ਤੇ ਹੀ ਹੈ, ਬਿਲਕੁਲ ਮੋੜ ਦੇ ਮੁੜਦੇ ਸਾਰੇ ਹੀ। ਚਲੋ ਅੱਗੇ ਤੁਹਾਨੂੰ ਦਿਖਾਉਂਦੇ ਆ ਜੀ। ਦੋਸਤੋ, ਰੋਡ ਦੇ ਨਾਲ ਹੀ ਆਕਸਫੋਰਡ ਸਕੂਲ ਪਾਰ ਕਰਕੇ ਦੇਖੋ ਗੁਰਦੁਆਰਾ ਕਿੰਨਾ ਸੋਹਣਾ ਇੱਧਰ। ਲਾਗੇ ਹੋ ਕੇ ਦਿਖਾਉਂਦੇ ਤੁਹਾਨੂੰ। ਆਹ ਰਸਤਾ ਜਾ ਰਿਹਾ, ਰਸਤਾ ਥੋੜਾ ਖਰਾਬ ਹੀ ਹੈਗਾ ਇੱਥੇ ਦਾ। ਹਾਂਜੀ ਦੋਸਤੋ, ਆਹ ਗੇਟ ਹੈਗਾ ਜੀ, ਇੱਥੋਂ ਰਸਤਾ ਜਾਂਦਾ ਇੱਦਾਂ। ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਰਾਜ, ਨਿਰਮਲ ਕੁਟੀਆ ਡੇਰਾ ਅੰਗੀਠਾ ਸਾਹਿਬ, ਪਿੰਡ ਜਿਆਣ, ਜ਼ਿਲ੍ਹਾ ਹੁਸ਼ਿਆਰਪੁਰ। ਦਰਸ਼ਨ ਡਿਉਢੀ। ਹਾਂਜੀ ਦੋਸਤੋ, ਪਿੱਛੇ ਅੱਡੇ ਤੋਂ ਜਦੋਂ ਆਪਾਂ ਮੁੜੇ ਨਾ, ਉਹ ਤੋਂ ਡੇਢ ਕਿਲੋਮੀਟਰ ਅੱਗੇ ਜਾ ਕੇ ਆਹ ਚੌਰਾਹਾ ਆਉਂਦਾ, ਮਤਲਬ ਚੌਂਕ ਆਉਂਦਾ ਆ। ਇਸ ਤੋਂ ਆਪਾਂ ਜਾਣਾ ਲੈਫਟ ਸਾਈਡ ਨੂੰ। ਲੈਫਟ ਸਾਈਡ ਜਾ ਕੇ ਇੱਧਰ ਅੱਗੇ ਪੈਂਦਾ ਆ ਮਾਤਾ ਜੀ ਦਾ ਦਰਬਾਰ। ਦੋਸਤੋ, ਉੱਧਰੋਂ ਰਸਤਾ ਜਾ ਰਿਹਾ, ਦੇਖ ਲਓ। ਆਹ ਸਾਹਮਣੇ ਬੋਰਡ ਲੱਗਾ ਹੋਇਆ ਜੀ, ਇੱਥੋਂ ਜਾਣਾ ਰਾਈਟ ਸਾਈਡ ਨੂੰ। ਆਹ ਦੁਕਾਨਾਂ ਲੱਗੀਆਂ ਹੋਈਆਂ ਜੀ। ਆਹ ਲੋਕ ਪਹੁੰਚ ਗਏ ਮਾਤਾ ਰਾਣੀ ਦੇ ਦਰਬਾਰ ਤੇ। ਲੋ ਦੋਸਤੋ, ਪਹੁੰਚ ਚੁੱਕੇ ਆਪਾਂ ਦਰਬਾਰ ਤੇ। Jai Mata Di.
ਜੈ ਮਾਤਾ
Lighten up, take me on your magic river. Tell me all your dreams align. Sign me up and tell me about people that you know.
ਦੀ ਜੀ ਦਰਬਾਰ ਮਾਤਾ ਜੀ ਦਾ। ਹਾਂਜੀ ਦੋਸਤੋ, ਲੋ ਜੀ ਕਰੋ ਮਾਤਾ ਰਾਣੀ ਜੀ ਦੇ ਦਰਸ਼ਨ। Jai Mata Di ਸਾਰਿਆਂ ਨੂੰ। ਤੇ ਦੋਸਤੋ, ਇੱਥੇ ਦਾ ਇਤਿਹਾਸ ਮੈਂ ਹੁਣ ਤੁਹਾਡੇ ਤੁਹਾਨੂੰ ਸਾਰਿਆਂ ਨੂੰ ਆਂਟੀ ਹੁਣਾਂ ਕੋਲੋਂ ਪੁੱਛ ਕੇ ਦੱਸਦਾ ਜੀ, ਕਿਉਂਕਿ ਮੈਂ ਆਂਟੀ ਹੁਣਾਂ ਦੀ ਆਵਾਜ਼ ਵਿੱਚ ਨਹੀਂ ਪਾ ਸਕਦਾ। ਇੱਥੇ ਮਿਊਜ਼ਿਕ ਚੱਲਦਾ ਪਿਆ ਸੀਗਾ, ਇਸ ਲਈ ਮੇਰੇ ਚੈਨਲ 'ਤੇ ਕਾਪੀਰਾਈਟ ਆ ਜਾਣਾ ਸੀ, ਇਸ ਲਈ ਮੈਂ ਉਹਨਾਂ ਦੀ ਆਵਾਜ਼ ਵਿੱਚ ਨਹੀਂ ਪਾਈ। ਦੋਸਤੋ, ਆਂਟੀ ਹੁਣੀ ਦੱਸਿਆ ਕਿ ਇੱਥੇ ਜਿਹੜੀ ਕਹਾਣੀ ਆ, ਇਹ ਰਾਜਾ ਰਾਜੇ ਦੀ ਕਹਾਣੀ ਆ ਤੇ ਮਾਤਾ ਰਾਣੀ ਦੀ ਕਹਾਣੀ ਆ। ਦੋਸਤੋ, ਜਿਹੜੀ ਮਾਤਾ ਰਾਣੀ ਸੀ ਨਾ, ਕਹਿੰਦੇ ਉਹਨਾਂ ਦਾ ਵਿਆਹ ਨਹੀਂ ਹੁੰਦਾ ਸੀਗਾ। ਜੇ ਵਿਆਹ ਹੁੰਦਾ ਵੀ ਸੀਗਾ ਤਾਂ ਮੁੰਡਾ ਕੋਈ ਢੰਗ ਦਾ ਨਹੀਂ ਮਿਲਦਾ ਸੀਗਾ। ਤੇ ਮਾਤਾ ਰਾਣੀ ਨੇ ਨਾ ਆਪਣੇ ਘਰਦਿਆਂ ਨੂੰ ਕਿਹਾ ਵੀ ਮੈਨੂੰ ਚਾਰ ਆ ਨਾ ਉਹ ਕਰ ਦਿਓ ਜਿਹੜੇ ਡੋਲੀ ਚੱਕਣ ਵਾਲੇ ਹੁੰਦੇ ਆ, ਮੈਂ ਡੋਲੀ ਆਪਣੀ ਜਿੱਥੇ ਰੁਕਵਾਉਣੀ ਆਪ ਹੀ ਰੁਕਵਾ ਲੈਣੀ ਆ। ਤੇ ਇੱਦਾਂ ਕਹਾਣੀ ਸੀਗੀ। ਤੇ ਡੋਲੀ ਜਦੋਂ ਰਾਜੇ ਦੇ ਮਹਿਲਾਂ ਕੋਲੋਂ ਨਿਕਲੀ ਤੇ ਜਿਹੜਾ ਰਾਜਾ ਸੀਗਾ ਨਾ, ਉਹ ਜਦੋਂ ਕਿਸੇ ਦਾ ਵਿਆਹ ਹੁੰਦਾ ਸੀ ਨਾ, ਤੇ ਪਹਿਲਾਂ ਲੇਡੀਜ਼ ਨੂੰ, ਮਤਲਬ ਜਨਾਨੀ ਨੂੰ ਆਪਣੇ ਘਰੇ ਰੱਖਦਾ, ਆਪਣੇ ਮਹਿਲ ਵਿੱਚ ਰੱਖਦਾ ਹੁੰਦਾ ਸੀਗਾ। ਤੇ ਮਾਤਾ ਰਾਣੀ ਨੇ ਕਰ ਦਿੱਤਾ ਜੀ ਮਨਾ ਕਿ ਮੈਂ ਨਹੀਂ, ਇੱਦਾਂ ਸਵਾਲ ਜਵਾਬ ਕਰਨ ਲੱਗੀ। ਤੇ ਰਾਜਾ ਕਹਿੰਦਾ ਅੱਜ ਤੱਕ ਕਿਸੇ ਨੇ ਸਵਾਲ ਜਵਾਬ ਕੀਤੇ ਨਹੀਂ, ਇਹ ਕੌਣ ਹੁੰਦੀ ਆ? ਫਿਰ ਮਾਤਾ ਰਾਣੀ ਕਹਿੰਦੀ ਮੈਂ ਅੱਠ ਦਿਨ ਦੀ ਮੋਹਲਤ ਦਿੰਦੀ ਆ ਤੈਨੂੰ, ਤੂੰ ਜਿਹੜੀ ਸ਼ਮਾ ਜਾਚਨਾ ਕਰਨੀ ਕਰ ਲਈ। ਰਾਜਾ ਕਹਿੰਦਾ ਨਹੀਂ, ਮੈਂ ਨਹੀਂ ਸ਼ਮਾ ਜਾਚਨਾ ਕਰਨੀ, ਮੈਂ ਨਹੀਂ ਮਾਫੀ ਮੰਗਣੀ। ਤੇ ਬਸ ਫਿਰ ਮਾਤਾ ਰਾਣੀ ਨੇ ਕਹਿ ਦਿੱਤਾ ਜੀ, ਜਿਹੜੇ ਨਾਲ ਦੇ ਸੀ ਇਹਨਾਂ ਦੇ ਕਿ ਉਹ ਡੋਲੀ ਲੈ ਕੇ ਉਹਨਾਂ ਨੂੰ ਕਹਿ ਦਿੱਤਾ ਤੁਸੀਂ ਵਾਪਸ ਜਾਓ। ਤੇ ਜਿਹੜੇ ਤਾਂ ਵਾਪਸ ਚੱਲ ਗਏ ਠੀਕ ਆ, ਜਿਹੜੇ ਤਮਾਸ਼ਾ ਦੇਖਣ ਨੂੰ ਖੜੇ ਸੀ, ਮਾਤਾ ਰਾਣੀ ਨੇ ਫਿਰ ਆਪਣੀ ਐਸੀ ਨਿਗਾਹ ਫੇਰੀ, ਉਹਨਾਂ ਨੂੰ ਵੀ ਸਵਾ ਦਿੱਤਾ। ਇੱਦਾਂ ਕਹਾਣੀ ਹੈ ਜੀ। ਬਾਕੀ ਦੋਸਤੋ, ਮਾਤਾ ਨਾ ਰਾਜੇ ਨੂੰ ਅੱਠ ਦਿਨ ਤੱਕ ਨਾ ਮੋਹਲਤ ਦਿੰਦੀ ਰਹੀ, ਪਰ ਰਾਜਾ ਜਦੋਂ ਮੰਨਿਆ ਨਹੀਂ ਨਾ, ਤੇ ਫਿਰ ਮਾਤਾ ਰਾਣੀ ਨੇ ਇੱਦਾਂ ਕੀਤੀ ਸੀ। ਤੇ ਜਿਹੜੀ ਮਾਤਾ ਨਾ ਉਹ ਇਸੇ ਜਗ੍ਹਾ 'ਤੇ ਮਤਲਬ ਨਾ ਸਤੀ ਹੋ ਗਏ ਸੀਗੇ, ਮਤਲਬ ਕੁਆਰੇ ਹੋ ਗਏ ਸੀਗੇ, ਵਿਆਹ ਨਹੀਂ ਹੋਇਆ ਸੀ ਉਹਨਾਂ ਦਾ। ਤੇ ਆਹ ਕਹਾਣੀ ਆ ਜੀ ਇੱਥੇ ਦੀ। ਤੇ ਇੱਥੇ ਫਿਰ ਮਾਤਾ ਰਾਣੀ ਦਾ ਮੰਦਿਰ ਬਣ ਗਿਆ ਦੇਖੋ। ਬਾਕੀ ਤੁਹਾਨੂੰ ਦੱਸਦਾ ਜੀ, ਇੱਥੇ ਜਿੱਦਾਂ ਕਿਸੇ ਤੇ ਮਾਤਾ ਨਿਕਲੀ ਹੋਵੇ, ਗੁਆਂਢਣੀ ਹੋਵੇ, ਇੱਥੇ ਉਹਨਾਂ ਦਾ ਮਤਲਬ ਇਲਾਜ ਜਿੱਦਾਂ ਕਹਿ ਲਓ ਮਾਤਾ ਰਾਣੀ ਦੀ ਕਿਰਪਾ ਨਾਲ ਠੀਕ ਕੀਤੇ ਜਾਂਦੇ ਆ। ਠੀਕ ਹੈ ਜੀ। ਬਾਕੀ ਜਿਨ੍ਹਾਂ ਜਿਨ੍ਹਾਂ ਨੂੰ ਇਤਿਹਾਸ ਪਤਾ ਸੀਗਾ ਜੀ, ਜ਼ਰੂਰ ਕਮੈਂਟ ਕਰਕੇ ਦੱਸਿਓ, ਔਰ ਜਿਨ੍ਹਾਂ ਨੂੰ ਨਹੀਂ ਪਤਾ ਸੀਗਾ ਔਰ ਸੁਣ ਕੇ ਵਧੀਆ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ ਦੋਸਤੋ।
ਤੇ ਬਾਕੀ ਮੈਨੂੰ ਤਾਂ ਮ- ਹੁਣ ਪਤਾ ਲੱਗਾ ਸੀ। ਵਧੀਆ। ਹਾਂਜੀ, ਬਾਕੀ ਦੋਸਤੋ, ਇੱਥੇ ਜਿੱਦਾਂ ਕਿਸੇ ਤੇ ਮਾਤਾ ਨਿਕਲੀ ਹੋਵੇ ਜਾਂ ਗੁਆਂਢਣੀ ਹੋਵੇ ਨਾ, ਇੱਥੇ ਮਾਤਾ ਰਾਣੀ ਦੇ ਆਸ਼ੀਰਵਾਦ ਨਾਲ ਉਹ ਵੀ ਠੀਕ ਕੀਤੇ ਜਾਂਦੇ ਆ। ਠੀਕ ਹੈ ਜੀ।
ਅੱਛਾ ਜੀ, ਬਾਹਮਣਾਂ ਦੀ
ਇਹ ਕੁਆਰੀ ਹੋ ਆ ਇਹ।
ਅੱਛਾ ਜੀ, ਠੀਕ ਹੈ ਜੀ।
ਹਾਂ, ਇਹ ਵਿਆਹੀ ਹੋਈ।
ਠੀਕ ਹੈ, ਠੀਕ ਹੈ ਜੀ।
ਹਾਂ, ਇਹ ਫਿਰ ਜੀ ਦੀ ਸਤੀ ਹੋ ਗਈ ਨਾ ਇੱਥੇ।
ਚਲੋ। ਹਾਂਜੀ, ਠੀਕ ਹੈ, ਠੀਕ ਹੈ ਜੀ।
ਤੇ ਤਾਂ ਇਹਦਾ ਇਹਦਾ ਦਰਵਾਜ਼ਾ ਨਹੀਂ ਕੋਈ ਬੜਾ ਕਰ ਸਕਦਾ।
ਹਾਂਜੀ ਹਾਂਜੀ, ਝੁੱਕ ਕੇ ਆਉਣਾ ਪੈਂਦਾ। ਦੇਖੋ ਨਾ, ਦਰਵਾਜ਼ੇ ਛੋਟੇ ਆ।
ਹਾਂ, ਜਿਹੜਾ ਕੋਈ ਆਵੇ ਝੁੱਕ ਕੇ ਆਵੇ ਬਸ।
ਦਰਵਾਜ਼ੇ ਛੋਟੇ ਆ।
ਬਾਕੀ ਇਸ ਦਾਤੀ ਨੂੰ ਪਤਾ ਹੈ।
ਹਾਂਜੀ, ਆਂਟੀ ਹੋਣਾ ਕੋਲ ਪੁੱਛਦੇ ਸਾਰਾ ਇਤਿਹਾਸ ਇੱਥੇ ਦਾ।
ਕੋਈ ਨੀ, ਕੋਈ ਨੀ, ਕੋਈ ਨੀ।
ਹਾਂਜੀ ਹਾਂਜੀ, ਚਲੋ ਬਹੁਤ ਵਧੀਆ ਲੱਗਾ ਜੀ, thank you ਜੀ।
ਬਾਕੀ।
ਇੱਧਰ ਬਜਰੰਗ ਬਲੀ ਜੀ ਹੈ ਜੀ। ਭੋਲੇਨਾਥ ਜੀ ਦਾ ਮੰਦਿਰ ਜੀ। ਇੱਧਰ ਹਾਲ ਆ ਜਿਹਦਾ ਲੰਗਰ ਖਾਣ ਵਾਸਤੇ ਬਣਾਇਆ ਹੋਇਆ। ਚਲੋ ਆਹ ਜੀ ਦਰਬਾਰ ਮਾਤਾ ਰਾਣੀ ਦਾ।
ਭਗਤ ਜੀ ਨਗਾਰੇ ਤੇ ਦਿਓ ਮਹਾਰਾਜ।
ਹਾਂਜੀ ਦੋਸਤੋ, ਜਿੱਦਾਂ ਕਿ ਤੁਸੀਂ ਉੱਥੇ ਇੱਥੇ ਇਤਿਹਾਸ ਜਾਣ ਹੀ ਲਿਆ, ਚਲੋ ਬਹੁਤ ਵਧੀਆ ਆਂਟੀ ਨੇ ਦੱਸਿਆ, ਜਿਨ੍ਹਾਂ ਨੂੰ ਨਹੀਂ ਪਤਾ ਸੀ ਉਹਨਾਂ ਨੂੰ ਵੀ ਇੱਥੇ ਦਾ ਇਤਿਹਾਸ ਪਤਾ ਲੱਗ ਜੂਗਾ। ਤੇ ਜਿੱਦਾਂ ਮਾਤਾ ਕੁਆਰੇ ਸਤੀ ਹੋ ਗਏ ਸੀਗੇ ਤੇ ਉਸ ਤੋਂ ਬਾਅਦ 'ਚ ਇਹਨਾਂ ਆਂਟੀ ਉਹਨਾਂ ਨੇ ਦੱਸਿਆ ਕਿ ਰਾਜਾ ਸੀਗਾ ਨਾ ਜਿਹੜਾ, ਉਹ ਇੱਕ ਰਾਜਾ ਸੀ ਜਿਹੜਾ, ਉਹ ਇੱਥੇ ਨਾ ਜਿੱਦਾਂ ਕੋਈ ਨਵੇਂ ਵਿਆਹੇ ਹੁੰਦਾ ਸੀ ਨਾ, ਉਹਨਾਂ ਨੂੰ ਇੱਦਾਂ ਰੱਖਦਾ ਹੁੰਦਾ ਸੀਗਾ। ਬਾਕੀ ਤੁਸੀਂ ਸਾਰੀ ਸਟੋਰੀ ਸੁਣ ਲਈ ਹੋਣੀ ਆ, ਇਤਿਹਾਸਿਕ ਸਟੋਰੀ ਆ ਨਾ। ਚਲੋ ਨਹੀਂ ਜਿਹਨਾਂ ਨੂੰ ਪਤਾ ਸੀ ਉਹਨਾਂ ਵਾਸਤੇ ਚਲੋ ਨਵੀਂ ਆ ਨਾ। ਚਲੋ ਮੈਨੂੰ ਵੀ ਨਹੀਂ ਪਤਾ ਸੀ, ਮੈਨੂੰ ਵੀ ਸੁਣਨ ਨੂੰ ਮਿਲੀ। ਚਲੋ ਉਮੀਦ ਕਰਦਾ ਤੁਹਾਨੂੰ ਵਧੀਆ ਲੱਗੀ ਹੋਣੀ, ਦਰਸ਼ਨ ਤੁਸੀਂ ਵਧੀਆ ਕੀਤੇ ਹੋਣੇ ਆ। ਚਲੋ ਦੋਸਤੋ, ਮਿਲਦੇ ਆ ਕਿਸੇ ਹੋਰ ਬਲੌਗ ਦੇ ਨਾਲ, ਅਗਲੀ ਵੀਡੀਓ ਦੇ ਨਾਲ। ਤੁਹਾਨੂੰ ਹੁਣ ਇੱਦਾਂ ਦੀਆਂ ਵੀਡੀਓ ਆਪਣੀਆਂ ਮਿਲਦੀਆਂ ਰਹੂਗੀਆਂ, ਇਤਿਹਾਸਿਕ ਇਤਿਹਾਸਿਕ ਸਥਾਨਾਂ ਦੀਆਂ, ਤੁਹਾਨੂੰ ਦੇਵੀ ਦੇਵਤਿਆਂ ਦੇ ਦਰਸ਼ਨ ਕਰਾਉਂਦੇ ਰਹਾਂਗੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਦੋਸਤੋ। ਮਿਲਦੇ ਆ ਅਗਲੀ ਵੀਡੀਓ 'ਚ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਔਰ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਮਿਲਦੇ ਆ ਜੀ, ਬਾਏ ਬਾਏ ਦੋਸਤੋ।
ਹਾਂਜੀ, ਬਾਕੀ ਦੋਸਤੋ, ਮੈਂ ਰਾਜਨੀ ਮਾਤਾ ਦੇ ਹੁੰਦਾ ਹੁੰਦਾ ਮੇਰੇ ਕੋਲ ਹੀ ਸਿਸਟਰ ਦਾ ਪਿੰਡ ਸੀਗਾ, ਮੈਂ ਉੱਧਰ ਆ ਗਿਆ ਗੁਰਦੁਆਰੇ ਵਿੱਚ। ਜੀਜਾ ਜੀ ਹੁਣੀ ਪਾਠੀ ਆ, ਚਲੋ ਦਰਸ਼ਨ ਕਰਾਉਂਦੇ ਆ ਤੁਹਾਨੂੰ ਪਹਿਲਾਂ ਬਾਬਾ ਜੀ ਦੇ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਦੰਦ ਟੁੱਟ ਗਿਆ ਮੇਰਾ।
ਦੰਦ ਟੁੱਟ ਗਿਆ? ਅੱਛਾ, ਹੁਣ ਹੁਣ ਫਿਰ ਦੰਦ ਕਿੱਦਾਂ ਨੇ? ਮਾਤਾ ਨਿਕਲੀ ਹੋਈ ਸੀ ਇਹਦੇ ਤਾਂ ਸ਼ਾਇਦ ਰਾਖ ਰਾਖ ਲਗਾਈ ਹੋਈ, ਟੀਕਾ ਟੀਕਾ ਲਗਾਇਆ ਹੋਇਆ। ਬਾਕੀ ਉਹਨੂੰ ਫਰਕ ਆ ਕਾਫੀ। ਚਲੋ ਇੱਧਰ ਆ ਗਈ ਆਪਣੀ ਸੌਸ। ਲਓ ਜੀ, ਘੁੰਮਦਾ ਘੁੰਮਦਾ ਮੈਂ ਆਇਆ ਸੀ ਇਹਨਾਂ ਨੂੰ ਮਿਲਣ ਵਾਸਤੇ, ਇਹਨੇ ਪਾਤਾ ਲੰਗਰ। ਗੁਰਦੁਆਰੇ ਸੀਗਾ ਲੰਗਰ ਅੱਜ ਤੇ ਇਹਨੇ ਪਾਤਾ ਲੰਗਰ। ਆ ਲਓ, ਚੈੱਕ ਕਰੋ, ਸਾਡਾ ਦੋ ਦਿਨ ਦਾ ਰੋਟੀ ਪਾਣੀ ਦਾ ਸਮਾਨ ਆ ਗਿਆ। ਸਾਹਮਣੇ ਜੀ ਗੁਰਦੁਆਰਾ ਸਾਹਿਬ, ਤੁਹਾਨੂੰ ਦਰਸ਼ਨ ਕਰਾਈ ਦਿੱਤੇ ਆ।
ਉੱਥੇ ਲੱਗਾ ਸੀ ਲੰਗਰ ਜੀ, ਰੋਟੀ ਪਾਣੀ ਬਣਾ ਰਹੇ ਸੀ, ਬਣਾ ਰਹੇ ਆਂਟੀ ਹੁਣੀ।